ਤੋਂ ਪਹਿਲਾਂ ਤੇ ਮੀਡੀਆ ਪਰਿਵਾਰ ਨੂੰ ਮੇਰੇ ਵੱਲੋਂ, ਜਾਣੀ ਕਿ ਮੇਰੇ ਪੂਰੇ ਸ਼ਿਵ ਸ਼ਕਤੀ ਪਰਿਵਾਰ ਵੱਲੋਂ ਜੈ ਮਾਤਾ ਦੀ। ਅੱਜ ਬਹੁਤ ਹੀ ਸਾਡੇ ਲਈ ਖੁਸ਼ੀਆਂ ਭਰਿਆ ਦਿਨ ਹੈ, ਕਿਉਂਕਿ ਅੱਜ ਸਾਡੇ ਜਨਤਾ ਨਗਰ ਦੇ ਬਹੁਤ ਹੀ ਪ੍ਰਾਚੀਨ ਮੰਦਰ ਸ਼ਿਵ ਸ਼ਕਤੀ ਮੰਦਰ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇੱਥੇ ਸਾਡੇ ਵੱਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਸਾਰੀਆਂ ਨੇ ਰਲ ਕੇ ਤੀਆਂ ਦਾ ਤਿਉਹਾਰ ਮਨਾਇਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਸਾਡਾ ਇੱਕ ਸੱਭਿਆਚਾਰਕ ਤਿਉਹਾਰ ਹੈ ਤੇ ਇਹਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਹੁਣ ਨਵੀਂ ਪੀੜ੍ਹੀ ਉੱਭਰਦੀ ਜਾ ਰਹੀ ਹੈ, ਉਹ ਪੀੜ੍ਹੀ ਮੋਸਟਲੀ ਇਸ ਤਿਉਹਾਰ ਨੂੰ ਭੁੱਲਦੀ ਜਾ ਰਹੀ ਹੈ। ਪਰ ਅਸੀਂ ਨਹੀਂ ਚਾਹੁੰਦੇ ਕਿ ਇਹ ਸੱਭਿਆਚਾਰਕ ਤਿਉਹਾਰ ਆ, ਇਹ ਸਾਡਾ ਟ੍ਰੈਡੀਸ਼ਨਲ ਆ, ਇਹਨੂੰ ਕੋਈ ਵੀ ਨਾ ਭੁੱਲੇ। ਤੇ ਅਸੀਂ ਆਸ ਕਰਦੇ ਹਾਂ ਕਿ ਸਾਰੇ ਸਾਡੇ ਨਾਲ ਇਕਜੁੱਟ ਹੋ ਕੇ ਦੇਸ਼ ਵਾਸੀ, ਪੂਰੇ ਦੇਸ਼ ਵਾਸੀ ਇਸ ਤਿਉਹਾਰ ਨੂੰ ਤਰ ਬਤਰ ਹਰ ਮੌਸਮ, ਹਰ ਰੁੱਤ ਵਿੱਚ ਮਨਾਉਂਦੇ ਰਹਿਣਗੇ। ਤੇ ਅਸੀਂ ਬਹੁਤ ਹੀ ਖੁਸ਼ ਹਾਂ ਕਿ ਅੱਜ ਸਾਡੇ ਸ਼ਿਵ ਸ਼ਕਤੀ ਪਰਿਵਾਰ ਨੇ ਬਹੁਤ ਹੀ ਧੂਮਧਾਮ ਦੇ ਨਾਲ ਇਹ ਤਿਉਹਾਰ ਮਨਾਇਆ।
ਕਿਵੇਂ ਦੇਖਿਆ ਜਾਂਦਾ ਜਿਹੜੀ ਧੀਆਂ ਨੂੰ ਅੱਜ ਦੇ ਟਾਈਮ ਵੀ ਕੁੱਖਾਂ ਵਿੱਚ ਮਾਰਿਆ ਜਾਂਦਾ ਵਾ?
ਦੇਖੋ ਜੀ, ਇਹ ਲੋਕਾਂ ਦੀ ਮੂਰਖਤਾ ਆ, ਜਦ ਕਿ ਜਿਹੜੀਆਂ ਧੀਆਂ ਆ, ਅੱਜ ਦੇ ਸਮੇਂ ਵਿੱਚ ਮਾਵਾਂ ਬਹੁਤ ਪਰੇਸ਼ਾਨ ਹਨ, ਕਿਉਂਕਿ ਕਈਆਂ ਦੇ ਪੁੱਤ ਨਸ਼ੇ ਦੇ ਵਿੱਚ ਜਾ ਰਹੇ ਨੇ ਤੇ ਕਈਆਂ ਦੇ ਪੁੱਤ ਇੱਕ ਇੱਕ ਨੇ ਜੋ ਕਿ ਦੁਨੀਆ ਤੋਂ ਚਲੇ ਜਾ ਰਹੇ ਨੇ। ਇਸ ਕਰਕੇ ਧੀਆਂ ਦਾ ਹੋਣਾ ਸਮਾਜ ਵਿੱਚ ਬਹੁਤ ਜ਼ਰੂਰੀ, ਕਿਉਂਕਿ ਇੱਕ ਧੀ ਹੀ ਹੈ ਜਿਹੜੀ ਕਿ ਪਰਿਵਾਰ ਦੀ ਤੇ ਆਪਣੇ ਜੋ ਪਰਿਵਾਰ ਦੀ ਦਹਿਲੀਜ਼ ਆ, ਉਹਨੂੰ ਸੁੱਚੀ ਕਰਦੀ ਆ। ਇਸ ਕਰਕੇ ਕਹਿੰਦੇ ਆ, ਧੀਆਂ ਦਾ ਸਤਿਕਾਰ ਕਰੋ, ਪੁੱਤਾਂ ਵਾਂਗੂ ਪਿਆਰ।
ਕਿੰਨੇ ਰੂਪ ਹੈ ਜੀ ਧੀ ਦੇ?
ਧੀ ਦੇ ਜੀ ਬਹੁਤ, ਨਾਰੀ ਦੇ ਬਹੁਤ ਰੂਪ ਨੇ। ਸਭ ਤੋਂ ਪਹਿਲਾਂ ਜਦੋਂ ਉਹ ਇੱਕ ਧੀ ਬਣ ਕੇ ਧਰਤੀ ਤੇ ਆਉਂਦੀ ਹੈ, ਸਭ ਤੋਂ ਪਹਿਲਾਂ ਜਦੋਂ ਉਸ ਨੂੰ ਵਿਆਹਿਆ ਜਾਂਦਾ, ਉਹ ਮਾਂ ਦਾ ਰੂਪ ਲੈਂਦੀ ਹੈ। ਮਾਂ ਤੋਂ ਬਾਅਦ ਫਿਰ ਉਹ ਕਈ ਰੂਪ ਧਾਰਦੀ ਹੈ, ਭਾਬੀ ਦਾ, ਭਰਜਾਈ ਦਾ, ਆਪਣੀ ਭੂਆ ਦਾ, ਮਾਂ ਦਾ ਬੜੇ ਰੂਪ ਧਾਰਦੀ ਹੈ, ਜਦ ਕਿ ਉਹ ਜਦੋਂ ਉਸ ਨੂੰ ਪਰੇਸ਼ਾਨ ਕੀਤਾ ਤਾਂ ਉਹ ਕਦੇ ਕਦੇ ਚੰਡੀ ਦਾ ਰੂਪ ਧਾਰ ਲੈਂਦੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਪਰ?
ਮੈਂ ਮੈਸੇਜ ਇਹੀ ਦੇਣਾ ਚਾਹੁੰਦੀ ਹਾਂ ਕਿ ਤੀਆਂ ਦਾ ਤਿਉਹਾਰ ਧੀਆਂ ਦਾ ਤਿਉਹਾਰ ਹੈ। ਧੀਆਂ ਨੂੰ ਰੱਜ ਕੇ ਪਿਆਰ ਕਰੋ, ਕਿਉਂਕਿ ਇਹਦੇ ਨਾਲ ਹੀ ਪਰਿਵਾਰ ਦੀ ਸ਼ਾਨ, ਆਨ ਬਾਨ ਵੱਧਦੀ ਹੈ। ਤੇ ਮੈਂ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਇਹ ਤਿਉਹਾਰ ਜਿਸ ਤਰ੍ਹਾਂ ਸਾਵਣ ਦੀ ਰੁੱਤ ਆਉਂਦੀ ਹੈ, ਬੜੇ ਵਧੀਆ ਤਰੀਕੇ ਦੇ ਨਾਲ ਹਰ ਮੰਦਿਰ ਵਿੱਚ, ਹਰ ਜਗ੍ਹਾ ਮਨਾਇਆ ਜਾਣਾ ਚਾਹੀਦਾ ਹੈ। ਧੰਨਵਾਦ ਜੀ।
ਮੈਂ ਜਨਤਾ ਨਗਰ ਦੇ ਨਿਵਾਸੀ ਸਭ ਸਦੱਸਿਆਂ ਨੂੰ ਬੇਨਤੀ ਕਰਦੀ ਹਾਂ, ਸਾਰੇ ਮੁਹੱਲਾ ਨਿਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਜਨਮ ਅਸ਼ਟਮੀ ਦੇ ਪਰਵ ਤੇ ਇਹ ਅੱਜ ਉਹ ਆਪਣਾ ਕ੍ਰਿਸ਼ਨ ਭਗਵਾਨ ਜੀ ਦੀ ਤੀਜ ਮਨਾਈ ਗਈ ਹੈ ਔਰ ਸਾਰਾ ਮੁਹੱਲਾ ਹੀ ਸਾਨੂੰ ਬਹੁਤ ਸਹਿਯੋਗ ਦੇ ਰਿਹਾ ਹੈ। ਹਰ ਇੱਕ ਤਰ੍ਹਾਂ ਦਾ ਤਿਲ ਗੁੜ ਜੋ ਵੀ ਹੈ, ਜੋ ਵੀ ਉਹਨਾਂ ਦਾ ਮਨ 'ਚ ਸ਼ਰਧਾ ਹੈ, ਹਰ ਇੱਕ ਭਾਵਨਾ ਨਾਲ ਸਾਰੇ ਇੱਥੇ ਦਾਨ ਪੁੰਨ ਕਰ ਰਹੇ ਨੇ ਔਰ ਸਾਨੂੰ ਮੁਹੱਲੇ ਦਾ ਬਹੁਤ ਸਾਥ ਹੈ, ਕਿਉਂਕਿ ਇਹ ਭੋਲੇ ਸ਼ੰਕਰ ਦਾ ਘੱਟੋ ਘੱਟ 70-75 ਸਾਲ ਪੁਰਾਣਾ ਪ੍ਰਾਚੀਨ ਮੰਦਿਰ ਹੈ। ਬਾਕੀ ਸਾਰਿਆਂ ਨੂੰ ਜਨਮ ਅਸ਼ਟਮੀ ਬਹੁਤ ਬਹੁਤ ਵਧਾਈ, ਅੱਜ ਤੀਜ ਦੀ ਬਹੁਤ ਬਹੁਤ ਵਧਾਈ। Thank you.